ਵੈੜ ਆਪਾਂ ਵੀਰੇ ਪਾਸੇ ਹੁੰਦੀ ਵੈੜ ਲੱਖੋਂ ਬਾਹਰ ਦੀ ਸੀਗੀ।
ਠੀਕ ਆ ਬਾਈ।
ਪਰ ਜਿਹੜਾ ਜਾਇਜ਼ ਮੁੱਲ ਇਹ ਸਿਰਫ ਜਾਇਜ਼ ਮੁੱਲ ਵੀਰੇ ਇਹਦਾ, ਜਦੋਂ ਤਿਆਰ ਹੋ ਗਈ 85,000 ਦੀ ਵੈੜ ਆ, ਇੱਕ ਵੀ ਪਰਸੈਂਟ ਕ੍ਰਾਸ ਹੋਊਗਾ ਵੈੜ 'ਚ।
ਕੀ ਦੇ ਦਈਏ ਆਪਾਂ? ਮੈਂ ਕਹਿੰਦਾ ਭੁੱਖਾਂ ਰਹਿਣ ਵਾਲੀ ਗੱਲਬਾਤ ਆ ਬਾਈ।
ਹਾਂ,
ਬਾਕੀ ਥਣ ਬਹੁਤ ਚੰਗਾ।
ਅਜੇ ਵੈੜ ਦੀ ਚਵਾਈ ਹੋਈ ਆ 5-6 ਕਿਲੋ ਬੋਲੇ ਦੀ, ਨਾ ਹੋਈ ਹੁੰਦੀ।
ਇਹ ਅਵਤਾਰ ਕਿੰਨੇ ਦੀ ਦੇਣੀ ਆ ਬਾਈ?
ਇਹ ਵੀਰੇ ਵੈੜ ਤਿਆਰ ਹੋ ਗਈ 90,000 ਦੀ ਵੈੜ ਆ।
ਠੀਕ ਆ ਬਾਈ।
ਇਹ ਅੱਜ ਆਪਾਂ ਜਾਇਜ਼ ਮੁੱਲ ਸਿਰਫ
ਚੈੱਕ ਕਰਕੇ ਦੇਖ ਲਓ। ਬਾਕੀ ਥਣ ਲੇਵਾ ਮੈਂ ਤੁਹਾਨੂੰ ਸਾਰੇ ਪਾਸਿਓਂ ਇਹਦਾ ਘੁਮਾ ਕੇ ਸੱਜਣੋ ਦਿਖਾਤਾ ਆ, ਦੇਖੋ ਤੁਸੀਂ।
ਵੇਖੀ, ਜਿਹੜਾ ਬੰਦਾ ਲੈ ਗਿਆ ਵੀਰੇ ਯਾਦ ਕਰੂਗਾ ਵੈੜ ਨੂੰ, ਏਡੀ ਕੁ ਵੱਡੀ ਵੈੜ ਆ।
ਬਿਲਕੁਲ ਬਾਈ, ਹਨਾ ਗੱਲਬਾਤ
ਹਾਂ, ਇਹ ਸਿਰਫ ਜਾਇਜ਼ ਮੁੱਲ ਵੀਰੇ ਆਪਾਂ 65,000 ਦੀ ਦੇ ਦਿਆਂਗੇ।
ਬੱਛੀ ਵਾਲੀ ਸਿਰਫ 65,000 ਦੀ ਮਿੱਤਰੋ।
ਹਾਂ, 65,000 ਦੀ। ਦੋਨੇ ਸ਼ੌਂਕ ਪੂਰੇ ਐਚਐਫ ਜਰਸੀ ਵਾਲੇ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ।
ਬਿਲਕੁਲ।
ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਦੌਲਤ ਰਾਮ ਡੇਅਰੀ ਫਾਰਮ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਅਵਤਾਰ ਉਹਨਾਂ ਦੇ ਫਾਰਮ ਤੋਂ ਆਪਾਂ ਜਿਹੜੇ 6 ਨਗ ਸ਼ੂਟ ਕੀਤੇ, 3 ਸੂਏ ਸਵਾਏ ਤੇ 3 ਜਿਹੜੀਆਂ ਗੱਬਣ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੇ ਸਾਰੇ ਨਗ ਹੋਣਗੇ। ਜਾਣਕਾਰੀ ਸਾਰੀ ਅਵਤਾਰ ਤੋਂ ਲੈ ਕੇ ਦਊਂਗਾ। ਕੋਈ ਵੀ ਨਗ ਤੁਸੀਂ ਖਰੀਦਦੇ ਹੋ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਲਗਾਤਾਰ ਚੱਲੂਗਾ। ਤਸੱਲੀ ਜਿਹੜੀ ਵੀ ਕਰਨੀ ਹੈ ਉਹ ਬਾਈ ਦੇ ਨਾਲ ਤੁਸੀਂ ਫੋਨ ਤੇ ਕਰਨੀ ਹੈ। ਜਾਣਕਾਰੀ ਮੈਂ ਲੈਣਾ ਵਾ। ਅਵਤਾਰ, ਪਹਿਲਾਂ ਤਾਂ ਸਵਾਗਤ ਆ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਅੱਜ ਬਾਈ ਆਪਣੇ ਕੋਲ 6 ਨਗ ਹਨਾ, ਤੇ ਗੱਲਬਾਤ ਆਪਾਂ ਪਹਿਲੀ ਤੋਂ ਸ਼ੁਰੂ ਕਰ ਲਈਏ ਬਾਈ ਜਰਸੀ ਤੋਂ ਹਨਾ, ਤੇ ਕੀ ਇਹਦੀ ਡਿਟੇਲ ਆ ਸੱਜਣਾ?
ਹਾਂਜੀ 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 ਹਾਂਜੀ। ਇਹ ਵੀਰੇ ਪਲੂਣ ਵੱਛੀ ਸੂਈ ਆ, ਅੱਜ ਦੁਪਹਿਰੇ ਵੀਰੇ 12-1 ਵਜੇ ਸੂਈ ਆ, ਜੇਰ ਕੰਪਲੀਟ ਪਾਤੀ ਹੈ, ਜੇਰ ਦੀ ਵੀਡੀਓ ਬਕਾਇਦਾ ਮਿਲ ਜੂਗੀ ਵੀਰੇ।
ਠੀਕ ਆ ਬਾਈ, ਠੀਕ ਆ ਬਾਈ,
ਬੋਲੇ ਤਾਂ ਵੀਰੇ ਖਾਲੀ ਹੈ, 4-5 ਕਿਲੋ ਬੋਲਾ ਚੋਤਾ ਇਹਦਾ।
ਠੀਕ ਆ ਬਾਈ।
ਹਾਂ, ਮਗਰ ਇਹਦੇ ਵੱਛੀ ਹੈ ਵੀਰੇ, ਐਚਐਫ ਦੀ ਵੱਛੀ ਇਹਦੇ ਮਗਰ।
ਤੇ ਬੱਚਾ ਕੀ ਦਿੱਤਾ ਬਾਈ? HF ਦੀ ਜਿਹੜੀ ਇਹਨੇ ਬੱਚੀ ਦਿੱਤੀ ਆ ਬਾਈ ਹਨਾ,
ਹਾਂ, ਵੱਛੀ ਬਹੁਤ ਜ਼ਿਆਦਾ ਚੰਗੀ ਦਿੱਤੀ ਹੈ। ਦੋਨੇ ਸ਼ੌਂਕ ਪੂਰੇ ਕਰੂ, ਜਰਸੀ ਵਾਲਾ ਤੇ ਐਚਐਫ ਵਾਲਾ।
HF ਵਾਲਾ ਵੀ ਇਹਨੇ ਕਰ ਦੇਣਾ ਤੇ ਜਰਸੀ ਵਾਲਾ ਬੱਚੀ ਨੇ ਕਰਾ ਦੇਣਾ।
ਹਾਂ ਹਾਂ, ਦੋਨੇ ਸ਼ੌਂਕ ਪੂਰੇ ਕਰੂਗੀ ਵੈੜ।
ਬਿਲਕੁਲ ਬਾਈ। ਲਿਆ ਬਾਈ ਹੈਪੀ ਖੋਲੀ ਕਰਾਂ ਨੂੰ ਆਪਾਂ ਤੋੜ ਕੇ ਦਿਖਾ ਦਈਏ।
ਹਾਂ,
ਅਵਤਾਰ, ਕੀ ਅੰਦਾਜ਼ਾ ਬਾਈ ਆਪਾਂ ਨੂੰ ਇਹਦੇ ਦੁੱਧ ਦੀ?
ਇਹ ਦੁੱਧ ਵੀਰੇ 16-17 ਕਿਲੋ ਮੰਨ ਕੇ ਲੈ ਲੈ ਵੀਰੇ, ਬਾਕੀ ਅਗਲੀ ਸੇਵਾ ਸੰਭਾਲ ਤੇ ਵੀਰੇ ਡਿਪੈਂਡ ਦੁੱਧ ਦਾ।
16 17। ਹਾਂ, ਦੁੱਧ ਹੁੰਦਾ ਵਾ ਬਾਈ ਸੇਵਾ ਦਾ ਹਨਾ।
ਹਾਂ ਹਾਂ,
ਹਮੇਸ਼ਾ ਹੀ ਮੈਂ ਤਾਂ ਹਰੇਕ ਵੀਡੀਓ 'ਚ ਤਕਰੀਬਨ ਤਕਰੀਬਨ ਕਹਿੰਦਾ ਹੁੰਦਾ ਥਣਾ ਥੁਣਾ ਦੀ ਬਾਈ ਜੇਰ ਦੀ ਵੀ ਓਕੇ ਹਨਾ।
ਥਣਾ ਦੀ ਗਾਰੰਟੀ ਆ ਵੀਰੇ ਜਿਹੜੀ ਗੱਲ ਆ। ਹਾਂ ਹਾਂ
ਆ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ ਮਿੱਤਰੋ, ਥੋੜਾ ਜਿਹਾ ਜਿਵੇਂ ਆਪਾਂ ਕਹਿ ਦਈਏ ਵੀ ਸੂੰਦਾ ਜਾਨਵਰ ਹਨਾ।
ਹਾਂ, ਜੇ ਵੱਛੀ ਵੀਰੇ ਐਚਐਫ ਦਿੱਤੀ ਆ, ਬਹੁਤ ਨਰੋਈ ਦਿੱਤੀ ਇਹਨੇ।
ਹਾਂ ਬਿਲਕੁਲ। ਬਾਕੀ ਹਾਂ, ਬਾਕੀ ਨਿੱਗਰ ਆ ਬੱਚਾ ਵੀ ਨਿੱਗਰ ਆ।
ਜਰਸੀ ਹੋਵੇ ਤਾਂ ਵੀਰੇ ਥੋੜੀ ਛੋਟਾ ਜਿਹਾ ਹੁੰਦਾ ਬੱਚਾ। ਹਾਂ,
ਬਾਕੀ ਊਂ ਜੇ ਗੱਲਬਾਤ ਕਰੀਏ ਥਣ ਲੇਵਾ ਵੀ ਬਾਈ ਬਹੁਤ ਸੋਹਣਾ ਵਾ।
ਥਣ ਲੇਵੇ ਦਾ ਬਹੁਤ ਸਾਫ ਆ ਵੀਰੇ, ਐ ਨਹੀਂ ਹੁੰਦਾਗਾ ਵੀਰੇ ਕੋਈ ਟਾਈਮ ਲੱਗਿਆ ਹੋਊਗਾ, ਟਾਈਮ ਟੂਮ ਵਾਲੀ ਕੋਈ ਗੱਲ ਨਹੀਂ, ਜਮਾ ਖਾਲੀ ਵੈੜ ਆ।
ਹਾਂ, ਥਣ ਦੀ ਹਾਂ ਬਿਲਕੁਲ ਬਾਈ ਹਨਾ।
ਹਾਂ,
ਆ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਹੈਪੀ ਮੋੜ ਲਈ ਮਾੜਾ ਜਿਹਾ ਬਾਈ, ਫੇਸ ਤੋਂ ਲੈ ਕੇ ਐਂਡ ਤੱਕ ਕੁਆਲਿਟੀ ਬਾਈ ਚੰਗੀ ਆ। ਜਿਹੜਾ ਜਰਸੀ ਦੀ ਬਰੀਡ ਨੂੰ ਸਮਝਦਾ ਉਹ ਸੱਜਣ ਨੇ ਬਾਈ ਪਹਿਲੇ ਫੋਨ ਤੇ ਹੀ ਬਾਈ ਉਹਨਾਂ ਦੇ ਨਾਲ ਜਿਹੜਾ ਸੌਦਾ ਸੱਜਣੋਂ ਕਰ ਲੈਣਾ। ਥਣ ਤੁਸੀਂ ਚੈੱਕ ਕਰਕੇ ਦੇਖ ਲਓ, ਸੋਹਣਾ ਥਣ ਆ ਬਾਈ ਹਨਾ, ਚਵਾਈ ਸੋਹਣੀ ਕਰਾਊਗਾ। ਅੰਦਾਜ਼ਾ ਬਾਈ ਕਿੰਨਾ ਦੁੱਧ ਪਿਆ ਦੂਗਾ?
16-17 ਕਿਲੋ ਦੁੱਧ ਦੇ ਦੂ ਬਾਈ ਵਧੀਆ।
16 17 ਕਿਲੋ ਬਾਈ ਕਹਿੰਦਾ ਦੁੱਧ ਦੇ ਦੂ, 16 17 ਕਿਲੋ ਦੁੱਧ ਅਵਤਾਰ ਹਨਾ।
ਹਾਂ ਹਾਂ ਹਾਂ,
ਤੇ ਮਗਰ ਇਹਦੇ ਹੈਗੀ ਆ ਬੱਛੀ ਹਨਾ।
ਵੱਛੀ।
ਤੇ ਕਿੰਨੇ ਦੀ ਬਾਈ ਦੇ ਦਈਏ ਆਪਾਂ ਇਹ
ਇਹ ਸਿਰਫ ਜਾਇਜ਼ ਮੁੱਲ ਵੀਰੇ ਆਪਾਂ 65,000 ਦੀ ਦੇ ਦਿਆਂਗੇ।
ਬੱਛੀ ਵਾਲੀ?
ਹਾਂ, 65,000 ਦੀ।
ਸਿਰਫ 65,000 ਦੀ ਮਿੱਤਰੋ।
ਦੋਨੇ ਸ਼ੌਂਕ ਪੂਰੇ ਐਚਐਫ ਜਰਸੀ ਵਾਲੇ।
ਬਿਲਕੁਲ, HF ਦਾ ਤੇ ਜਰਸੀ ਦਾ ਦੋਨਾਂ ਦਾ ਇਹਨੇ ਸ਼ੌਂਕ ਪੂਰਾ ਕਰਾ ਦੇਣਾ।
ਹਾਂ,
ਮਗਰ ਆ ਤੁਸੀਂ ਚੈੱਕ ਕਰਕੇ ਦੇਖ ਲਓ, HF ਦੀ ਬੱਛੀ ਆ, ਬਾਕੀ ਨਰੋਈ ਆ ਫੁੱਲ ਸੰਭੀ ਵੀ ਜਿਵੇਂ ਆਪਾਂ ਕਹਿ ਦਈਏ।
ਵੱਛੀ ਬਹੁਤ ਨਰੋਈ ਦਿੱਤੀ ਆ ਵੀਰੇ ਵੈੜ ਨੂੰ। ਹਾਂ, ਐ ਕੋਈ ਨਿੱਕੀ ਮੋਟੀ ਜਿਹੀ ਵੱਛੀ ਨਹੀਂ ਗੀ, ਪੂਰੀ ਵੱਡੀ ਵੱਛੀ ਦਿੱਤੀ ਆ।
ਹਾਂ ਉਹ ਬਾਈ ਆਏ ਆ ਵੀ ਜੇ ਆਪ ਬੈੜ ਬਾਈ ਸੰਭੀ ਆ ਤਾਂ ਕਰਕੇ ਬੱਚਾ ਵੀ ਬਾਈ ਉਹੋ ਜਿਹਾ ਚੰਗਾ ਦੇ ਦਿੰਦੀ ਹੈ ਨਾ।
ਹਾਂ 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 ਹਾਂ, ਇਹ ਵੀ ਵੀਰੇ ਪਲੂਣ ਵੱਛੀ ਆ ਵੀਰੇ, ਤੇ ਇਹ ਵੀ ਵੀਰੇ ਦਿਨ ਲਊਗੀ ਅਜੇ ਵੀਰੇ 4 ਤੋਂ 5 ਦਿਨ ਖੁੱਲੇ ਡੁੱਲੇ ਲੈ ਜੂ ਵੈੜ।
2 ਨੰਬਰ ਵਾਲੀ ਤੇ ਆ ਜਾਈਏ ਬਾਈ ਆਪਾਂ ਜਰਸੀ। ਠੀਕ ਆ ਬਾਈ। ਹਾਂ, ਸੋਹਣੀ ਸ਼ਕੀਨ ਬੜੀ ਆ ਬਾਈ ਹਨਾ।
ਕੁਆਲਿਟੀ ਕੋਈ ਦਾ ਵੈੜ ਦਾ ਅੰਤੀ ਕੋਈ ਨਹੀਂ ਵੀਰੇ।
ਮੈਂ ਕਹਿੰਦਾ ਥਣਾ ਤੋਂ ਦੀ ਗੱਲ ਕਰੀਏ, ਫੇਸ ਦੀ ਗੱਲ ਕਰੀਏ, ਪਰ ਟੌਪ ਕੁਆਲਿਟੀ ਦੀ ਹੋਈ ਹੈ ਹਨਾ।
ਹਾਂ ਹਾਂ, ਦਿਨ ਲੈ ਜੂ ਵੀਰੇ 4-5 ਦਿਨ ਖੁੱਲੇ ਡੁੱਲੇ ਵੈੜ।
ਦਿਨ ਕਿੰਨੇ ਕੱਢਦੀ ਅਵਤਾਰ ਇਹ? 4-5 ਦਿਨ ਲਿਜਾਂਦੀ ਆ।
ਹਾਂ
ਤੇ ਇੱਕ ਮੈਂ ਸਪੈਸ਼ਲ ਸਾਰਿਆਂ ਨੂੰ ਬੇਨਤੀ ਕਰਦਾ ਵੀ ਬਾਈ ਕਈ ਵਾਰੀ ਸਫ਼ਰ 'ਚ ਜਾਣ ਲੱਗਿਆ ਜਾਨਵਰ ਅਵਤਾਰ ਥੋੜਾ ਬਹੁਤਾ ਇੱਧਰ ਉੱਧਰ ਕਰ ਜਾਂਦਾ।
ਬਾਈ ਜਿਹੜੀ ਗੱਲ ਆ ਗਈ, ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਜਾਂਦਾ ਪਸ਼ੂ, ਜਿਹੜੀ ਗੱਲ ਆ।
ਬਿਲਕੁਲ ਬਾਈ ਹਨਾ।
ਹਾਂ, ਥਣਾ ਦੀ ਵੀਰੇ ਹਾਂ ਫੁੱਲ ਗਾਰੰਟੀ ਹੈ ਜਿਹੜੀ ਗੱਲ ਆ।
ਤੇ ਥਣ ਥੁਣ ਬਾਈ ਬਹੁਤ ਚੰਗਾ ਲੱਗਿਆ ਕਰਮ ਵਾਲੀ ਹਨਾ। ਥਣ ਹਾਂ ਆਹ ਤੁਸੀਂ ਚੈੱਕ ਵੀ ਕਰਕੇ ਦੇਖ ਲਓ, ਬਹੁਤ ਜ਼ਿਆਦਾ ਸੋਹਣਾ ਥਣ ਲੱਗਿਆ ਹੋਇਆ। ਬਾਕੀ ਉੱਪਰੋਂ ਵੀ ਬਾਈ ਨਿੱਗਰ ਆ ਵੱਛੀ ਹਨਾ।
ਪੂਰੀ ਪੂਰੀ ਵੀਰੇ ਬਰੀਡ ਵਾਲੀ ਬਹੁਤ ਆ ਵੈੜ ਬਾਈ, ਹਜੇ ਤਾਂ ਢਿੱਲਾਂ ਢੁੱਲਾਂ ਬਹੁਤ ਫਿਰਦੀਆਂ ਵੈੜ ਦੀਆਂ।
ਹਾਂ ਬਰੀਡ ਵਾਲੀ ਆ, ਤੁਸੀਂ ਚੈੱਕ ਕਰਕੇ ਦੇਖ। ਬਿਲਕੁਲ ਬਾਈ ਹਨਾ।
ਹਾਂ
ਅਵਤਾਰ ਜਿਹੜੇ ਹਿਸਾਬ ਨਾਲ ਇਹਦਾ ਆਰਡਰ ਆ ਬਾਈ ਹਨਾ, ਅੰਦਾਜ਼ਾ ਤੈਨੂੰ ਕੀ ਲੱਗਦਾ ਵੀ ਪਲੂਣ ਕਿੰਨਾ ਦੁੱਧ ਪਿਆ ਦੂਗੀ?
ਹਾਂਜੀ ਹਾਂਜੀ, ਇਹ ਦੁੱਧ ਵੀਰੇ 18-20 ਦੇ ਵਿੱਚ ਵਿੱਚ ਚੱਲੇਗੀ ਵੀਰੇ, 20 ਤੋਂ ਬਾਹਰ ਨਹੀਂ ਜਾਂਦੀ, 18 19 ਦੇ ਵਿੱਚ ਵਿੱਚ ਰਹੂਗੀ।
18 ਤੋਂ 20, 18 ਤੋਂ 19 ਦੇ ਬਾਈ ਕਹਿੰਦਾ ਵਿੱਚ ਵਿੱਚ ਇਹ ਚੱਲੂਗੀ।
ਹਾਂ
ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਰੱਜੀ ਰੁੱਜੀ ਪੂਰੀ ਆ ਨਾ, ਕੁੱਖਾਂ ਕੱਖਾਂ ਦੀ ਬਾਈ ਹਨਾ।
ਹਾਂ, ਖਾਣ ਪੀਣ ਦੀ ਬਾਹਲੀ ਕਰ ਗੋਹਾ ਕਰ ਲੈਂਦੇ ਅੱਗੋਂ ਮੁੜੀ।
ਮੈਂ ਕਹਿੰਦਾ ਫੁੱਲ ਕਰੀ ਫਿਰ। ਹਾਂ ਤੇ ਬਾਕੀ ਥਣ ਬਹੁਤ ਸੋਹਣੇ ਆ। ਮੈਂ ਤੁਹਾਨੂੰ ਦੂਜੇ ਪਾਸੇ ਤੋਂ ਇਹਦੇ ਫੇਸ ਦੀ ਕੁਆਲਿਟੀ ਚੈੱਕ ਕਰਾ ਦਾਂ, ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਚੰਗਾ ਫੇਸ ਆ। ਤੇ ਬਾਕੀ ਹੁਣ ਨਿੱਗਰ ਨੁੱਗਰ ਬਾਈ ਪੂਰੀ ਹੋਈ ਆ ਹਨਾ।
ਹਾਂ, ਇੱਕ ਪਸ਼ੂ ਬਾਹਰ ਨਹੀਂ ਨਿਕਲਦਾ, ਡਰਦਾ ਹੈਗਾ।
ਤੇ ਥਣ ਵੀ ਚੰਗਾ ਮੋੜ ਲਈ ਬਾਈ ਮਾੜਾ ਜਿਹਾ ਨਾ, ਕਈ ਵਾਰੀ ਜਾਨਵਰ ਖੁੱਲਾ ਆਇਆ ਹੁੰਦਾ ਨਾ ਥੋੜਾ ਜਿਹਾ ਇਹ।
ਹਾਂ ਹਾਂ, ਆ ਵੀ ਹੁਣ ਘਰ ਨੂੰ ਭੱਜੂਗੀ ਪੂਰੀ।
ਹਾਂ ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ।
ਕੁਆਲਿਟੀ ਵੈੜ ਚ 101% ਆ ਵੀਰੇ।
ਹਾਂ ਬਿਲਕੁਲ ਬਾਈ ਹਨਾ।
ਹਾਂ,
ਅਵਤਾਰ ਇਹ ਦੇ ਦੂਗੀ ਮੰਨ ਲਾ ਵੀ 18 19 ਦੇ ਵਿੱਚ ਵਿੱਚ ਦੁੱਧ ਦੇ ਦੂ।
ਵਿੱਚ ਵਿੱਚ ਰਹੂਗੀ, 20 ਤੋਂ ਬਾਹਰ ਨਹੀਂ ਜਾਂਦੀ।
4-5 ਦਿਨ ਜਾਣੀ ਦੀ ਕੱਢਦੀ ਆ, ਜੇ ਸਫਰ ਸੁਫਰ ਤੇ ਜਾਂਦੀ ਆ ਤਾਂ ਮਾੜਾ ਮੋਟਾ ਇੱਧਰ ਉੱਧਰ ਹੋ ਵੀ ਸਕਦਾ।
ਹਾਂ ਹਾਂ, ਹੋ ਸਕਦਾ। ਹਾਂ,
ਇਹ ਬਾਈ ਕਿੰਨੇ ਦੀ ਦੇ ਦਈਏ ਆਪਾਂ?
ਇਹ ਸਿਰਫ ਜਾਇਜ਼ ਮੁੱਲ ਵੀਰੇ ਇਹਦਾ, ਜਦੋਂ ਤਿਆਰ ਹੋ ਗਈ 85,000 ਦੀ ਵੈੜ ਆ, ਅੱਜ ਆਪਾਂ 72,000 ਦੀ ਵੈੜ ਦੇ ਦਿਆਂਗੇ।
ਬਿਲਕੁਲ ਬਾਈ। ਲਓ ਜੀ ਮਿੱਤਰੋ, 72,000 ਦੀ ਆ ਤੁਹਾਨੂੰ ਦੇ ਦੇਣੀ ਆ ਜੇ ਤੁਸੀਂ ਗੱਲਬਾਤ ਕਰੋ। ਬਾਕੀ ਕੱਦ ਕਾਠੀ ਤੁਸੀਂ ਇੱਥੋਂ ਇਹਦੀ ਦੂਜੀ ਗਾਂ ਦੇ ਹਿਸਾਬ ਨਾਲ ਚੈੱਕ ਕਰਕੇ ਦੇਖ।
ਬਰੀਡ ਇੰਨੀ ਕਾ ਵੈੜ ਦੀ ਹੱਦੋਂ ਜ਼ਿਆਦੇ।
ਬਿਲਕੁਲ ਬਾਈ ਸੋਹਣੀ ਬਰੀਡ ਆ।
ਹਾਂ,
ਥਣ ਲੇਵਾ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਚੰਗਾ।
ਹਜੇ ਢਿੱਲਾਂ ਢੁੱਲਾਂ ਬਹੁਤ ਫਿਰਦੀਆਂ ਵੈੜ ਦੇ ਹਜੇ ਬਾਈ, ਠੰਡੀ ਮਿੱਠੀ ਬਹੁਤ ਜ਼ਿਆਦੇ ਆ।
ਫੇਰ ਵੀ ਬਾਈ ਬਹੁਤ ਜ਼ਿਆਦਾ ਬਣੀ ਵੀ ਆ।
ਹਾਂ
ਹਾਂ ਇੱਥੋਂ ਤੁਸੀਂ ਚੈੱਕ ਕਰ ਲਓ। ਬਾਕੀ ਥਣਾਂ ਦੀ ਜਿਹੜੀ ਪੋਜੀਸ਼ਨ ਆ ਉਹ ਬਾਹਲੀ ਸੋਹਣੀ ਆ ਬਾਈ।
ਹਾਂ, ਹਜੇ ਢਿੱਲਾਂ ਵਿਖਾ ਵੀਰੇ, ਲੈ ਇਹਦਾ ਕੁਝ ਵੀ ਨਹੀਂ ਲੇਵਾ ਵੈੜ ਨੂੰ।
ਹਾਂ ਆਹ ਦੇਖ ਲਓ ਤੁਸੀਂ ਢਿੱਲਾਂ ਪਈਆਂ।
ਹਾਂ ਹਾਂ
ਬਿਲਕੁਲ ਬਾਈ ਹਨਾ। ਬਾਕੀ ਹੈ ਵੀ ਨਿੱਗਰ ਨੁੱਗਰ। ਗੱਲਬਾਤ ਕਰੀਏ ਆਪਾਂ ਬਾਈ 3 ਨੰਬਰ ਵਾਲੀ ਦੀ, ਨਿੱਗਰ ਹਨਾ, ਜਰਸੀ ਇਹ ਜੀ ਮੈਨੂੰ ਲੱਗਦਾ ਇੱਕ ਪਹਿਲਾਂ ਪਾਈ ਸੀ ਆਪਾਂ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਹਾਂ ਇਹੋ ਜਿਹੀ ਵੀਰੇ ਕਦੇ ਹੀ ਆਉਂਦੀ ਆ ਵੀਰੇ, ਏਡੀ ਵੱਡੀ ਜਰਸੀ ਆਪਣੇ ਕੋਲ।
ਬਿਲਕੁਲ ਬਾਈ ਹਨਾ।
ਹਾਂ, ਇਹ ਦੂਜਾ ਸੂਆ ਵੀਰੇ, ਤੇ ਦੁਪਹਿਰੇ ਸੂਈ ਆ ਵੀਰੇ, ਮਗਰ ਇਹਨੇ ਬੱਚੇ ਨੂੰ ਜਨਮ ਦਿੱਤਾ ਇਹਨੇ।
ਤੇ ਕੀ ਡਿਟੇਲ ਆ ਸੱਜਣਾ ਇਹਦੀ? ਠੀਕ ਆ ਬਾਈ। ਜੇਰ ਜੂਰ ਵਾਲੀ ਉਹ ਕਿਵੇਂ ਅਵਤਾਰ?
ਜੇਰ ਦੀ ਗਾਰੰਟੀ ਆ ਵੀਰੇ, ਵੀਡੀਓ ਬਣੀ ਵੀ ਆਪਣੇ ਕੋਲ ਜੇਰ ਦੀ।
ਠੀਕ ਆ ਬਾਈ।
ਹਾਂ, ਮਗਰ ਬੱਚਾ ਵੀਰੇ।
ਬੱਚਾ ਇਹਨੇ ਦੇਤਾ, ਮਗਰ ਇਹਦੇ ਬੱਚਾ ਲੈ ਹੈਪੀ ਖੋਲ ਕਰਾਂ ਬਾਈ, ਤਸੱਲੀਆਂ ਵਾਲੀ ਗੱਲਬਾਤ ਹੋਈ ਪਈ ਆ।
ਹਾਂ, ਛੋਟੀ ਨਾ ਬੰਦਾ ਮੰਨ ਕੇ ਛੋਟੀ ਵਾਲਾ ਵਹਿਮ ਕੱਢ ਕੇ ਦਿਲ ਚੋਂ।
ਮੈਂ ਕਹਿੰਦਾ ਬਾਈ ਨਾਲ HF ਖੜੀ ਆ, ਅਗਲੇ ਨੇ ਬਾਈ ਜਿਹਨੇ ਵੀ ਦੇਖਣੀ ਆ ਉਹਨੇ ਦੇਖ ਹੀ ਲਈ ਹਨਾ, ਕਹਿਣ ਦੀਆਂ ਗੱਲਾਂ ਨਹੀਂ ਗੀਆਂ।
ਹਾਂ ਹਾਂ, ਕੁਆਲਿਟੀ ਵੈੜ ਚ 101% ਐ ਨਾ ਹੋਊਗਾ ਕਿ 1 ਵੀ ਪਰਸੈਂਟ ਕ੍ਰਾਸ ਹੋਊਗਾ ਵੈੜ ਚ।
ਹਾਂ ਆਹ ਤੁਸੀਂ ਚੈੱਕ ਕਰਕੇ ਦੇਖੋ ਮਿੱਤਰੋ, ਮੈਂ ਕਹਿੰਦਾ ਭੁੱਖਾਂ ਰਹਿਣ ਵਾਲੀ ਗੱਲਬਾਤ ਆ ਬਾਈ।
ਹਾਂ,
ਬਾਕੀ ਥਣ ਬਹੁਤ ਚੰਗਾ,
ਅਜੇ ਵੈੜ ਦੀ ਚਵਾਈ ਹੋਈ ਹੈ 5-6 ਕਿਲੋ ਬੋਲੇ ਦੀ, ਨਾ ਹੋਈ ਹੁੰਦੀ ਵੈੜ ਨੇ ਫਸ ਫਸ ਤੁਰਨਾ ਸੀਗਾ।
ਮੈਂ ਕਹਿੰਦਾ ਬਾਈ ਸਿਰੇ ਵਾਲੀ ਗੱਲਬਾਤ ਆ, ਤੁਸੀਂ ਇੱਥੋਂ ਚੈੱਕ ਕਰ ਲਓ।
ਹਾਂ,
ਪਰ ਹਵਾਨਾ ਤੇ ਇਹਦਾ ਬਹੁਤ ਚੰਗਾ, ਗਵਾਹੀ ਵੀ ਚੰਗੇ ਦੁੱਧ ਦੀ ਭਰਾਉਂਦਾ ਹਨਾ।
ਬਹੁਤ ਚੰਗਾ।
ਪਰ
ਕਹਿਣ ਨੂੰ ਤਾਂ ਵੀਰੇ 30 ਕਿਲੋ ਕਹਿ ਦਈਏ, ਪਰ ਨਹੀਂ, ਪਰ ਜਿਹੜਾ ਖਰਾ ਦੁੱਧ ਦਊਗੀ ਵੀਰੇ ਵੈੜ 24-25 ਕਿਲੋ ਦੁੱਧ ਦਊਗੀ।
ਬਿਲਕੁਲ ਬਾਈ ਹਨਾ। ਬਾਈ ਕਹਿੰਦਾ ਕਹਿਣ ਨੂੰ ਜਿੰਨਾ ਮਰਜ਼ੀ ਕਰੀਏ 24-25 ਕਿਲੋ ਦੁੱਧ ਖਰਾ ਇਹਦਾ ਦੇਣ ਦਾ ਹੱਕ ਵੀ ਬਣਦਾ, ਕਿਉਂਕਿ ਬਰੀਡ ਦੇ ਵਿੱਚ ਵੱਛੀ ਚੰਗੀ ਆ ਬਾਈ। ਲੈ ਇੱਥੇ ਤੁਸੀਂ ਚੈੱਕ ਕਰਕੇ ਦੇਖੋ, ਐਨ ਮੈਂ ਕਹਿੰਦਾ ਕਬੂਤਰੀ ਦੇ ਬੱਚੇ ਵਰਗੀ ਆ।
ਹਾਂ,
ਬਾਕੀ ਖੜਨੀ ਖੁੜਨੀ ਮੈਂ ਕਹਿੰਦਾ ਜਿਵੇਂ, ਹਾਂ ਜਿਵੇਂ ਮੇਲਿਆਂ ਤੇ ਖੜਦੀਆਂ ਨਾ ਉਹ ਚੀਜ਼ ਆ, ਤੁਸੀਂ ਇੱਥੋਂ ਚੈੱਕ ਕਰਕੇ ਦੇਖੋ।
ਖੜਨੀ ਖੁੜਨੀ ਵਿਖਾ ਵੀਰੇ, ਝਾਕਣੀ ਵੈੜ ਤੇ ਨਖਰਾ ਵਿਖਾ ਕਿੱਡਾ ਚੰਗਾ ਨਖਰਾ। ਹਾਂ
ਥਣ ਥੁਣ ਮੈਂ ਕਹਿੰਦਾ ਗੈਪ ਵੀ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ ਹਨਾ, ਚਵਾਈ ਵੀ ਚੰਗੀ ਹੈ।
ਚਵਾਈ ਬਹੁਤ ਚੰਗੀ ਲੱਗੀ ਆ ਵੈੜ ਨੂੰ,
ਤੇ ਬਾਕੀ ਤੁਸੀਂ ਇਥੋਂ ਟੌਪ ਲਾਈਨ ਲਓ ਹੈਪੀ, ਤੋਰੀ ਚੱਲੀ ਮਾੜਾ ਜਿਹਾ। ਥਣ ਬਾਈ ਜੇ ਆਪਾਂ ਗੱਲਬਾਤ ਕਰੀਏ ਕੱਲਾ ਕੱਲਾ ਐਨ ਪੂਰੇ ਸਹੀ ਸੈਟਿੰਗ ਦੇ ਵਿੱਚ ਲੱਗੇ।
ਪੂਰਾ ਚੰਗਾ, ਮਸ਼ੀਨੀ ਚਲੋ ਹੱਥੀ ਚਲੋ, ਬਹੁਤ ਵਧੀਆ ਥਣ ਲੱਗਾ ਵੈੜ ਨੂੰ।
ਹਾਂ, ਬਾਕੀ ਜਾਨ ਜੂਨ ਚ ਵੀ ਫੁੱਲ ਆ ਬਾਈ ਹਨਾ।
ਹਾਂ
ਬਾਈ ਜਿਹੜੇ ਹਿਸਾਬ ਨਾਲ ਦੁੱਧ ਦੱਸਿਆ, ਚੰਗੀ ਵੀ ਆ, ਬਰੀਡ ਵੀ ਆ, ਇਹ ਤਾਂ ਬਾਹਲੀ ਮਹਿੰਗੀ ਹੋਊ।
ਹਾਂਜੀ ਹਾਂ, ਨਹੀਂ ਨਹੀਂ, ਜਾਇਜ਼ ਮੁੱਲ ਸਿਰਫ ਇਹਦਾ ਵੀਰੇ।
ਕਿੰਨੇ ਦੀ ਦੇ ਦੇਂਗਾ ਅੱਜ ਇਹ?
ਵੈੜ ਆਪਾਂ ਵੀਰੇ ਪਾਸੇ ਹੁੰਦੀ ਵੈੜ ਲੱਖੋਂ ਬਾਹਰ ਦੀ ਸੀਗੀ, ਪਰ ਜਿਹੜਾ ਜਾਇਜ਼ ਮੁੱਲ ਇਹਦਾ 85,000 ਰੁਪਏ ਲੈਣਾ ਆਪਾਂ ਇਹਦਾ।
ਠੀਕ ਆ ਬਾਈ। ਲਓ ਵੀ ਮਿੱਤਰੋ, 85,000 ਰੁਪਈਆ ਬਾਈ ਕਹਿੰਦਾ ਲੈਣਾ ਆਪਾਂ, ਤੇ ਇਹੇ ਜੀਆਂ ਮਿੱਤਰੋ ਮਿਲਦੀਆਂ ਨਹੀਂ ਜੇ ਤੁਸੀਂ ਗੱਲਬਾਤ ਕਰ।
ਹਾਂ, ਐਡੀ ਵੱਡੀ ਜਰਸੀ ਵੀ ਆਉਂਦੀ ਨਹੀਂ, ਜਿਹੜੀ ਗੱਲ ਆ, ਕਦੇ ਆਉਂਦੀ ਆਪਣੇ ਕੋਲ ਵੀ।
ਹਾਂ ਬਿਲਕੁਲ ਬਾਈ ਹਨਾ, ਕਹਿਣ ਦੀਆਂ ਗੱਲਾਂ ਨਹੀਂ ਗੀਆਂ।
ਹਾਂ ਹਾਂ, ਕੱਦ ਵਿਖਾ ਕਿੱਡਾ ਵੈੜ ਦਾ, ਐਡੀ ਜਰਸੀ ਕਦੇ ਆਉਂਦੀ ਆਪਣੇ ਕੋਲ।
ਹਾਂ ਬਾਕੀ ਬਿਲਕੁਲ, ਬਾਕੀ ਬਾਈ HF ਕੋਲ ਖੜੀ ਆ ਹਨਾ, ਅੰਦਾਜ਼ਾ ਸੱਜਣਾ।
ਹਾਂ ਹਾਂ, ਬਾਕੀ ਥਣ ਲੇਵਾ ਵਿਖਾ ਵੈੜ ਨੂੰ ਵੀਰੇ, ਠੰਡੀ ਮਿੱਠੀ ਕਿੱਡੀ ਆ ਵੈੜ, ਵੇਖ ਵੇਖ ਜਿਹੜਾ ਬੰਦਾ ਲੈ ਗਿਆ ਵੀਰੇ ਯਾਦ ਕਰੂਗਾ ਵੈੜ ਨੂੰ, ਐਡੀ ਵੱਡੀ ਵੈੜ ਆ।
ਹਾਂ ਬਿਲਕੁਲ ਬਾਈ, ਆਹ ਦੇਖੋ ਤੁਸੀਂ, ਬਿਲਕੁਲ ਬਾਈ ਹਨਾ।
ਹਾਂ
ਗੱਲਬਾਤ ਕਰੀਏ ਆਪਾਂ ਬਾਈ 4 ਨੰਬਰ ਵਾਲੀ ਦੀ ਹਨਾ, ਇਹਦੀ ਕੀ ਡਿਟੇਲ ਆ ਸੱਜਣਾ?
ਹਾਂਜੀ ਹਾਂਜੀ, ਦੂਜਾ ਸੂਆ ਵੈੜ ਆ ਵੀਰੇ, ਸੂਈ ਨੇ ਵੀ ਵੀਰੇ ਦੁਪਹਿਰੇ ਸੂਈਆਂ ਵੀਰੇ, ਇਕੱਠੀਆਂ ਵੈੜਾਂ ਸੂਈਆਂ, ਜੇਰ ਦੀ ਇਹਦੀ ਵੀ ਵੀਡੀਓ ਆਪਣੇ ਕੋਲ ਬਕਾਇਦਾ ਬਣੀ ਹੋਈ ਆ ਵੀਰੇ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਹਾਂ, ਮਗਰ ਇਹਨੇ ਬੱਚੀ ਨੂੰ ਜਨਮ ਦਿੱਤਾ ਵੀਰੇ।
ਮਗਰ ਇਹਨੇ ਬੱਚੀ ਨੂੰ ਜਨਮ ਦਿੱਤਾ।
ਹਾਂ,
ਮੈਂ ਤੁਹਾਨੂੰ ਬੱਚੀ ਦਿਖਾਦਾ ਸੱਜਣੋ ਇਹਦੀ, ਇਹ ਆਹ ਦੇਖੋ, ਮੈਂ ਨਾ ਐਂ ਲੱਗਦੀ ਆ ਬਾਈ ਜਿਵੇਂ ਹਨਾ ਪੂਰੀ ਹਨਾ ਡਬਲ, ਕਿਉਂਕਿ ਆਪ ਵੀ ਬਾਈ ਵੱਡੀ ਆ ਹਨਾ।
ਬੱਚੀ ਬਹੁਤ ਨਿੱਗਰ ਨਰੋਈ ਬੱਚੀ ਆ ਵੀਰੇ ਇਹਦੇ। ਹਾਂ ਹਾਂ ਹਾਂ, ਵੈੜ ਵੀ ਬਹੁਤ ਵੱਡੀ ਆ ਵੀਰੇ।
ਹਾਂ ਬਾਕੀ ਥਣ ਥੁਣ ਬਾਹਲਾ ਨਜਾਇਜ਼ ਚੰਗਾ।
ਲੇਵਾ ਵਿਖਾ ਵੀਰੇ, ਲੇਵਾ ਲੱਗਿਆ ਨਾ ਪੂਰਾ ਕੰਪੀਟੀਸ਼ਨ ਲੇਵੇ ਵਾਲਾ।
ਹਾਂ ਮੈਂ ਕਹਿੰਦਾ ਜਮਾਂ ਸਿਰੇ ਵਾਲੀ ਗੱਲਬਾਤ।
ਹਾਂ, ਇਦਾਂ ਦੇ ਲੇਵੇ ਵਾਲੀਆਂ ਕਦੇ ਕਦੇ ਵੈੜ ਆਉਂਦੀ ਆ ਬਾਈ।
ਇੱਥੋਂ ਬੇਲ ਲੈਣ ਤੋਂ ਤੁਸੀਂ ਚੈੱਕ, ਹਾਂ ਇਹ ਆਹ ਚੈੱਕ ਕਰੋ ਤੁਸੀਂ, ਫੇਸ ਤੋਂ ਲੈ ਕੇ ਐਂਡ ਤੱਕ ਕੋਈ ਵੀ ਤੁਸੀਂ ਕਹੋਗੇ ਬਾਈ ਤੁਹਾਨੂੰ ਲੱਗੂਗਾ ਨਹੀਂਗਾ।
ਲੇਵਾ ਦਾ ਇੰਨਾ ਕੁ ਸੋਹਣਾ ਲੱਗਾ, ਨਜਾਇਜ਼ ਹੀ ਵੀਰੇ ਵੈੜ ਨੂੰ।
ਹਾਂ ਅਦਰ ਲੇਵੇ ਦੇ ਹਿਸਾਬ ਨਾਲ ਤਾਂ ਇਹ ਕਹਿੰਦੀ ਆ ਵੀ ਬਹੁਤ ਕੁਛ ਕਰ ਦੂੰ ਹਨਾ, ਪਰ ਫੇਰ ਵੀ ਕੀ ਤੇਰਾ ਤਜਰਬਾ ਕਹਿੰਦਾ ਵੀ ਕਿੰਨਾ ਦੁੱਧ ਪਿਆਊ ਇਹ ਬਾਈ?
ਹਾਂ ਹਾਂ ਹਾਂ, ਦੁੱਧ ਬੜੇ ਆਰਾਮ ਨਾਲ ਵੀਰੇ 24-25 ਕਿਲੋ ਦੁੱਧ ਦਊਗੀ ਵੈੜ ਬਾਈ, ਖੁੱਲਾ ਡੁੱਲਾ। ਆਰਡਰ ਕੁਆਲਿਟੀ ਬਹੁਤ ਟੌਪ ਦੀ ਆ ਵੈੜ ਦੀ ਵੀਰੇ।
24-25, ਹਾਂ 24-25 ਕਿਲੋ ਬਾਈ ਕਹਿੰਦਾ ਦੁੱਧ ਪਿਆਊਗੀ। ਤੇ ਬਾਕੀ ਹਾਂ ਆਹ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ।
ਲੇਵਾ ਵੇਖ ਵੀਰੇ, ਫਸ ਫਸ ਤੁਰਦੀ ਨਾ ਵੈੜ, ਤੁਰਨਾ ਬੈਠਣਾ ਔਖਾ ਹੋਇਆ ਵੈੜ ਨੂੰ।
ਬਿਲਕੁਲ ਬਾਈ ਹਨਾ, ਕਿਉਂਕਿ ਬਰੀਡ ਸੋਹਣੀ ਆ ਬਾਈ ਹਨਾ।
ਹਾਂ, ਇੱਕ ਬੰਦਾ ਕਹਿੰਦਾ ਨਾ ਬਾਈ ਬਹਿਣਾ ਉੱਠਣਾ ਔਖਾ ਹੋ ਗਿਆ ਸੀ ਵੈੜ ਨੂੰ ਬੱਚੋਤੀ, ਉਹ ਇਹ ਚੀਜ਼ਾਂ ਇਹਨੂੰ ਔਖਾ ਬਹਿਣਾ ਉੱਠਣਾ।
ਹਾਂ ਉਹ ਗੱਲ ਆ ਬਾਈ ਹਨਾ। ਹਾਂ ਬਾਕੀ ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਛੋਟੇ ਹਾਥੀ ਦੇ ਵਿੱਚ ਤਾਂ ਮੈਨੂੰ ਲੱਗਦਾ ਨਹੀਂ ਜਾਂਦੀ ਹਨਾ।
ਬਰੀਡ ਵਿਖਾ ਵੈੜ ਦੀ ਕਿੱਡੀ ਟੌਪ ਦੀ ਆ ਵੈੜ ਦੀ।
ਇਹ ਆਹ ਤੁਸੀਂ ਚੈੱਕ ਕਰੋ, ਬਾਕੀ ਸੋਹਣੀ ਆ, ਉੱਪਰੋਂ ਤੁਸੀਂ ਚੈੱਕ ਕਰ ਲਓ, ਚੌੜੀ ਚੂੜੀ ਫੁੱਲ ਹੀ ਆ ਬਾਈ। ਮਗਰ ਵੀ ਬਾਈ ਇਹ ਤਾਂ ਦੋ ਅੰਗ ਹੀ ਹੋ ਗਏ ਹਨਾ, ਮਗਰ ਬੱਚੀ ਆ, ਦੁੱਧ ਵਾਲਾ ਅੰਗ ਆ ਹਨਾ, ਬਾਕੀ ਦੋਨੇ ਮੌਸਮਾਂ 'ਚ ਉੱਡੂਗੀ ਬਾਈ ਇਹ।
ਹਾਂ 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 ਹਾਂ, ਇਦੋਂ ਮਹੀਨਾ ਪਹਿਲਾਂ ਹੁੰਦੀ ਵੀਰੇ ਤਾਂ ਸੀਗੀ ਇੱਕ ਦਸ ਦੀ, ਅੱਜ ਜਾਇਜ਼ ਮੁੱਲ ਸਿਰਫ ਇਹਦਾ ਆਪਾਂ ਵੀਰੇ 82,000 ਲੈਣਾ,
ਇਹ ਕਿੰਨੇ ਦੀ ਦੇਣੀ ਆ ਅਵਤਾਰ? ਠੀਕ ਆ ਬਾਈ, ਠੀਕ ਆ ਬਾਈ। ਅੱਜ ਤੋਂ ਬਾਈ ਕਹਿੰਦਾ ਇੱਕ ਮਹੀਨਾ ਪਹਿਲਾਂ ਹੁੰਦੀ ਤਾਂ ਇਹ ਲੱਖੋਂ ਬਾਹਰ ਸੀ, ਤੇ ਅੱਜ ਦੇ ਦੇਣੀ ਹੈ ਸਿਰਫ ਆਪਾਂ 82,000 ਦੀ।
ਲੱਖੋਂ ਬਾਹਰ ਦੀ ਸੀਗੀ। ਹਾਂ, 82,000 ਦੀ ਸਿਰਫ ਜਾਇਜ਼ ਮੁੱਲ।
ਤੁਹਾਨੂੰ ਇਹ ਇੱਕ ਨਹੀਂ ਮਿੱਤਰੋ, ਦੋ ਨਗ ਮਿਲ ਜਾਣੇ ਆ। ਇੱਕ ਆ ਤੁਸੀਂ ਚੈੱਕ ਕਰਕੇ ਲਓ, ਕਬੂਤਰੀ ਵਰਗੀ ਇਹਦੇ ਮਗਰ ਬੱਚੀ ਆ, ਨਿੱਗਰ ਬਹੁਤ ਆ, ਜਿਹੇ ਜੀ ਆਪ ਆ।
ਹਾਂ, ਲੇਵਾ ਵਿਖਾਈ ਵੀਰੇ ਕੀ ਚੀਜ਼ ਆ, ਲੈ ਆ ਪੁੜੇ ਪੜੇ ਵੀ ਉੱਤੋਂ ਜਾਂ ਇੱਕੋ ਜਾਂ ਬਰੋਬਰ ਹੋਣਗੇ ਵੀਰੇ ਸਾਰੇ।
ਹਾਂ ਆ ਤੁਸੀਂ ਲੇਵਾ ਚੈੱਕ ਕਰ ਲਓ ਬਾਈ। ਹਾਂ ਬਾਈ ਲੇਵੇ ਵਾਲੀ ਗੱਲਬਾਤ ਤਾਂ ਚੱਲ ਬਰੀਡ ਦੇ ਵਿੱਚ ਹੈਗੀ ਹੋਈ ਆ, ਪਰ ਬਾਕੀ ਬਾਈ ਭੁੱਖ ਲੈਣ ਵਾਲੀ ਗੱਲਬਾਤ ਹਨਾ।
ਹਾਂ ਹਾਂ, ਪੂਰੀ ਪੂਰੀ ਵੀਰੇ ਪੂਰੀ।
ਹਾਂ ਕਹਿਣ ਦੀਆਂ ਗੱਲਾਂ ਨਹੀਂ।
ਹਾਂ ਹਾਂ
ਬਾਕੀ ਆ ਟੌਪ ਕਲਾਸ ਦੀ ਇਹਦੇ ਮਗਰ ਬੱਚੀ ਆ, ਬੱਚੀ ਵੀ ਬਹੁਤ ਜ਼ਿਆਦਾ ਨਿੱਗਰ ਆ ਬਾਈ ਹਨਾ, ਜਿਵੇਂ ਆਪ ਨਿੱਗਰ ਆ ਉਵੇਂ ਹੀ ਬੱਚੀ ਆ ਬਾਈ ਹਨਾ।
ਹਾਂ ਹਾਂ ਹਾਂ
ਗੱਲਬਾਤ ਕਰੀਏ ਆਪਾਂ ਬਾਈ ਜਿਹੜੀਆਂ ਦੋ ਅੰਦਰ ਖੜੀਆਂ, ਪਰ ਪਹਿਲਾਂ ਇਹਦੀ ਗੱਲ ਕਰ ਲਈ ਬਾਈ ਆਪਾਂ, ਕੀ ਡਿਟੇਲ ਹੈ ਇਹਦੀ?
ਹਾਂਜੀ, ਇਹ ਵੀਰੇ ਪਲੂਣ ਬੱਚੀ ਆ ਵੀਰੇ, ਮੂੰਹੋਂ ਵੀਰੇ ਚਾਰ ਦੰਦ ਆ।
ਠੀਕ ਆ ਬਾਈ, ਠੀਕ ਆ ਬਾਈ, ਇਹ
ਹਾਂ, ਦਿਨ ਲਊਗੀ ਵੀ ਵੀਰੇ 4-5 ਦਿਨ ਵੱਡਾ ਵੈੜ ਖੁੱਲੇ ਡੁੱਲੇ।
ਠੀਕ ਆ ਬਾਈ।
ਹਾਂ,
ਤੇ ਲਿਆ ਬਾਈ ਇਹਨੂੰ ਖੁੱਲ ਗਏ। ਅੰਦਾਜ਼ਾ ਬਾਈ ਕੀ ਕਹਿੰਦਾ ਇਹਦੀ, ਜਿਵੇਂ ਇਹਦੀ ਬਰੀਡ ਆ ਬਾਈ, ਫੇਸ ਫੂਸ ਜਿਵੇਂ ਛੋਟਾ ਕੰਨ,
ਬਰੀਡ ਕੁਆਲਿਟੀ ਦੇ ਹਿਸਾਬ ਨਾਲ ਵੀਰੇ 18-20 ਕਿਲੋ ਦੇ ਵਿੱਚ ਵਿੱਚ ਦੁੱਧ ਦਊਗੀ ਵੀਰੇ ਵੈੜ ਖੁੱਲਾ ਡੁੱਲਾ।
18 ਤੋਂ
18 ਤੋਂ 20 ਦੇ ਵਿੱਚ ਵਿੱਚ।
20 ਦੇ ਵਿੱਚ ਵਿੱਚ ਦੁੱਧ ਦੂ। ਬਾਕੀ ਥਣ ਵੀ ਬਾਈ ਸੋਹਣਾ ਹਨਾ?
ਬਹੁਤ ਸੋਹਣਾ ਥਣ ਲੇਵਾ ਲੱਗਾ ਵੈੜ ਨੂੰ ਵੀਰੇ।
ਹਾਂ, ਬਾਕੀ ਉਹ ਹੈ ਕੱਚੀ ਤਾਂ ਹੈਗੀ ਆ ਬਾਈ ਹਜੇ ਹਨਾ?
ਹਾਂ, ਕੱਚੀ ਆ ਵੀਰੇ, ਬੰਦਾ ਜਿਹੜਾ 4 ਦਿਨ ਸਾਂਭ ਲੂ ਵੀਰੇ, ਨਫੇ ਵਾਲੀ ਚੀਜ਼ ਆ।
ਨਫੇ ਦੇ ਵਿੱਚ ਬਾਈ ਕਹਿੰਦਾ ਉਹਨੂੰ ਅੱਜ ਆਪਾਂ ਦੇ ਦੇਣੀ ਆ। ਰੇਟ ਫਿਰ ਇਹਦਾ ਬਾਈ ਉਹੋ ਜਿਹਾ ਹੀ ਹੋਊ ਹਨਾ?
ਹਾਂ, ਜਾਇਜ਼ ਕਰਾਂਗੇ ਵੀਰੇ ਸਿਰਫ ਇਹਦਾ।
ਜਾਇਜ਼ ਹੀ ਕਰਾਂਗੇ ਹਨਾ।
ਹਾਂ, ਅਜੇ ਭਲਾ ਭੁਲਾ ਪਾਈ ਫਿਰਦੀ ਆ ਵੈੜ ਅਜੇ।
ਆ ਤੁਸੀਂ ਚੈੱਕ ਕਰਕੇ ਦੇਖ ਲਓ ਬਾਕੀ।
ਹਾਂ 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 ਬਾਕੀ ਪਲੂਣ ਵੱਛੀ ਦਾ ਵੀਰੇ ਭਲਾ ਨਾਲ ਲੇਵਾ ਖੋਲਣਾ ਹੁੰਦਾ।
ਹਾਂ, ਥੋੜੀਆਂ ਜਿਹੀਆਂ ਭਲਾਂ ਹੋਈਆਂ ਹੋਈਆਂ ਹਨਾ। ਤੇ ਹੈਪੀ ਮੋੜ ਨਹੀਂ ਮਾੜਾ ਜਿਹਾ। ਹਾਂ ਬਾਈ, ਇਹ ਤਾਂ ਹੁੰਦਾ ਹੀ ਆ ਪਲੂਣ ਦੇ ਵਿੱਚ।
ਹਾਂ,
ਬਾਕੀ ਤੁਸੀਂ ਇੱਥੋਂ ਫੇਸ ਦੀ ਕੁਆਲਿਟੀ ਚੈੱਕ ਕਰ ਲਓ ਤੇ ਨਿੱਗਰ ਨੁੱਗਰ ਆ ਤੁਸੀਂ ਦੇਖ ਲਓ, ਦੇਖ ਹੀ ਰਹੇ ਹੋ ਤੁਸੀਂ ਵੀਡੀਓ ਦੇ ਵਿੱਚ, ਚੰਗੀ ਹੋਈ ਆ, ਮੈਂ ਕਹਿੰਦਾ ਫੁੱਲ ਹੀ ਹਨਾ। ਅੱਜ ਫਿਰ ਇਹ ਪੂਰੇ ਪਰਤੇ 'ਚ ਜਿਹੜਾ ਬੰਦਾ ਖਰੀਦਣ ਵਾਲਾ ਲੈ ਜੂ, ਮਿਲ ਜੂ ਉਹਨੂੰ ਬਾਈ?
ਪੂਰੀ ਪੂਰੀ ਭਾਜ ਦੇਵਾਂਗੇ ਵੈੜ ਬਾਈ।
ਕਿੰਨੇ ਦੀ ਦੇ ਦਈਏ ਇਹ?
ਇਹ ਸਿਰਫ ਜਾਇਜ਼ ਮੁੱਲ ਇਹਦਾ ਵੀਰੇ ਆਪਾਂ ਜਿੱਦੇ ਤਿਆਰ ਹੋ ਗਈ 85,000 ਦੀ ਵੈੜ, ਅੱਜ ਇਹਦੇ 72,000 ਰੁਪਏ ਦੇ ਪੈਸੇ ਗਿਣਾਂਗੇ ਆਪਾਂ ਇਹਦੇ 72,000 ਦੇ ਸਿਰਫ।
ਅੱਜ ਸਿਰਫ 72,000 ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ।
ਹਾਂ,
ਬਰੀਡ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਬਾਕੀ ਥਣ ਲੇਵਾ ਮੈਂ ਤੁਹਾਨੂੰ ਸਾਰੇ ਪਾਸਿਓਂ ਇਹਦਾ ਘੁਮਾ ਕੇ ਸੱਜਣੋ ਦਿਖਾਤਾ ਤੇ ਆਹ ਤੁਸੀਂ ਚੈੱਕ ਕਰਕੇ ਦੇਖ ਲਓ, ਨਿੱਗਰ ਨੁੱਗਰ ਪੂਰੀ ਆ। ਗੱਲਬਾਤ ਕਰੀਏ ਆਪਾਂ ਬਾਈ 6 ਨੰਬਰ ਵਾਲੀ ਦੀ ਹਨਾ।
ਹਾਂਜੀ ਹਾਂਜੀ ਹਾਂ ਹਾਂ,
ਬਰੀਡ ਬਾਈ ਇਹਦੀ ਵੀ ਬਹੁਤ ਜ਼ਿਆਦਾ ਸੋਹਣੀ ਆ ਹਨਾ। ਥਣ ਲੇਵੇ ਦਾ ਵੀ ਕੋਈ ਅੰਤ ਨਹੀਂ। ਕੀ ਡਿਟੇਲ ਇਹਦੀ ਬਾਈ?
ਦੂਜਾ ਸੂਆ ਵੈੜ ਆ ਬਾਈ।
ਠੀਕ ਆ ਬਾਈ,
ਹਾਂ, ਦਿਨ ਲਊਗੀ ਵੈੜ ਹਜੇ ਵੀਰੇ 4-5 ਦਿਨ।
ਠੀਕ ਆ ਬਾਈ।
ਹਾਂ,
ਊਂ ਜੇ ਗੱਲਬਾਤ ਕਰੀਏ, ਜਿਹੜੇ ਹਿਸਾਬ ਨਾਲ 4-5 ਦਿਨ ਲੈਂਦੀ ਆ ਬਾਈ, ਤਿਆਰੀ ਬਹੁਤ ਸੋਹਣੀ ਆ।
ਬਹੁਤ ਸੋਹਣੀ ਤਿਆਰੀ ਕਰੂਗੀ ਵੈੜ ਬਾਈ।
ਹਾਂ, ਬਾਕੀ ਜਾਨ ਦੇ ਵਿੱਚ ਵੀ ਬਹੁਤ ਆ ਵੱਛੀ।
ਹਾਂ,
ਇੱਥੋਂ ਤੁਸੀਂ ਥਣ ਲੇਵਾ ਚੈੱਕ ਕਰਕੇ ਦੇਖ ਲਓ।
ਲੇਵਾ ਤਾਂ ਵੀਰੇ ਫਸ ਫਸ ਤਰੂਗੀ ਵੈੜ, ਕੱਲ ਨੂੰ ਇਦੋਂ ਵੇਖ ਲਈ ਦੁੱਗਣੀ ਹੋਊਗੀ ਵੈੜ।
ਹਾਂ ਬਿਲਕੁਲ ਬਾਈ, ਹਨਾ ਜਿਵੇਂ ਜਰਸੀ ਦਾ ਲੇਵਾ ਆਪਣੀ ਆਪਾਂ ਦਿਖਾਈ ਆ ਉਵੇਂ।
ਹਾਂ ਹਾਂ, ਇਹ ਜਰਸੀ ਪੱਖ 'ਚ ਹੀ ਆ ਵੀਰੇ ਇਹ।
ਹਾਂ
ਇਹ ਜਰਸੀ ਦੇ ਪੇਟੋਂ ਪੈਦਾ ਹੋਈ ਵੀ ਹੈ ਵੈੜ ਇਹ।
ਅੱਛਾ, ਜਿਵੇਂ ਆਪਾਂ ਉਹ ਜਿਵੇਂ ਆਪਣੀ ਜਰਸੀ ਦੇ ਮਗਰ HF ਹਨਾ।
ਹਾਂ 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 ਹਾਂ, ਇਹ 65% ਵੀਰੇ ਜਰਸੀ ਆ ਇਹ।
ਠੀਕ ਆ ਬਾਈ।
ਹਾਂ
ਤੇ ਉਹ ਇਹ ਅਵਤਾਰ ਫੇਰ ਤਾਂ ਜੇ ਗੱਲਬਾਤ ਇਹਦੀ ਕਰੀਏ ਆਪਾਂ ਹਨਾ, ਤੇ ਦੁੱਧ ਵੀ ਇਹਦਾ ਚੰਗਾ ਹੋਊ ਗਾੜਾ ਹਨਾ।
ਹਾਂ, ਦੁੱਧ ਵੀ ਫੈਟ ਚੰਗੀ ਹੋਊਗੀ ਵੈੜ ਨੂੰ ਵੀਰੇ।
ਹਾਂ, ਫੈਟ ਚੰਗੀ ਹੋਊਗੀ।
ਹਾਂ
ਬਾਕੀ ਇਹਦੋਂ ਦੋਨੇ ਤਰ੍ਹਾਂ ਦੀ ਬਰੀਡਿੰਗ ਵੀ ਬੰਦਾ ਕਰਾ ਸਕਦਾ ਹਨਾ।
ਹਾਂ, ਸੋਹਣੀ ਸੁਨੱਖੀ ਬਹੁਤ ਆ ਵੈੜ ਬਾਈ। ਥਣ ਲੇਵਾ ਵੀ ਉਨਾ ਹੀ ਸੋਹਣਾ ਲੱਗਾ ਵੈੜ ਨੂੰ।
ਹਾਂ, ਸੋਹਣੀ ਵਾਲੀ ਕੋਈ ਉਹਨਾਂ ਸੋਹਣਾ ਥਣ ਲੇਵਾ ਲੱਗਿਆ ਹੋਇਆ ਆ, ਤੁਸੀਂ ਚੈੱਕ ਕਰਕੇ ਦੇਖ ਲਓ ਮਿੱਤਰੋ। ਬਾਕੀ ਥਣ ਵੀ ਸੋਹਣਾ ਵਾ, ਕੁਆਲਿਟੀ ਵੀ ਚੰਗੀ ਆ, ਬਾਕੀ ਉਹ ਰੰਗ ਪ੍ਰਿੰਟ ਵੀ ਸੋਹਣਾ ਬਾਈ।
ਬਹੁਤ ਸੋਹਣੀ ਆ ਵੀਰੇ ਵੈੜ, ਚਿਲਕਾਂ ਚਿਲਕਦੀ ਆ।
ਹਾਂ ਹਾਂ
ਅਜੇ ਕਿਤੇ ਧੁੱਪ ਹੁੰਦੀ ਤਾਂ ਦੁੱਗਣੀ ਸੋਹਣੀ ਲੱਗਣੀ ਸੀ।
ਹਾਂ, ਆਹ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ ਮਿੱਤਰੋ, ਬਰੀਡਾਂ ਦੀਆਂ ਇਹ ਗੱਲਾਂ ਹੁੰਦੀਆਂ। ਇਹ ਅਵਤਾਰ ਕਿੰਨੇ ਦੀ ਦੇਣੀ ਆ ਬਾਈ?
ਇਹ ਵੀਰੇ ਵੈੜ ਤਿਆਰ ਹੋ ਗਈ 90,000 ਦੀ ਵੈੜ ਆ।
ਠੀਕ ਆ ਬਾਈ,
ਇਹ ਅੱਜ ਆਪਾਂ ਜਾਇਜ਼ ਮੁੱਲ ਸਿਰਫ ਇਹ 80,000 ਦੀ ਵੈੜ ਦੇ ਦਿਆਂਗੇ।
ਸਿਰਫ 80,000 ਦੀ।
80,000 ਦੀ। ਹਾਂ
ਲਓ ਵੀ ਮਿੱਤਰੋ, 80,000 ਦੀ ਆ ਚੱਕੋ ਤੁਸੀਂ, ਅੱਜ ਤਾਂ ਆਫਰ 'ਚ ਹੀ ਆ ਕੰਮ ਹਨਾ।
ਹਾਂ, ਵੈੜ ਚੰਗੀ ਹੋਵੇ, 4 ਦਿਨ ਸਾਂਭ ਲੂ ਬੰਦਾ।
ਹਾਂ, ਇਹ ਵੀ ਬਾਈ ਪੈਸੇ ਬਟਾਉਂਦੀ ਆ ਹਨਾ।
ਹਾਂ, ਟੈਰੀ ਕਾਰਡ ਵਾਂਗੂ ਲੇਵਾ ਵੀਰੇ ਵੈੜ ਦਾ ਹਜੇ।
ਮੈਂ ਕਹਿੰਦਾ ਜਮਾ ਐਨ ਜਿਵੇਂ ਕਹਿੰਦੇ ਹੁੰਦੇ ਆ ਨਾ।
ਹਾਂ, ਐ ਵੇਖ ਲੈ ਲੇਵਾ ਕੀ ਲਈ ਫਿਰਦੀ ਆ ਹਜੇ।
ਹਾਂ, ਹਜੇ ਵੀ ਬਾਈ ਮੈਂ ਕਹਿੰਦਾ ਐਨ ਢਿੱਲਾਂ ਢੁੱਲਾਂ ਪਈਆਂ, ਪੂਰੀ ਅੜ ਜਾਣਾ ਬਾਈ ਇਹਨੇ ਜਦੋਂ ਨੇੜ ਚਲੀ ਗਈ ਹਨਾ।
ਹਾਂ, ਪੂਰੀ ਆੜਾ ਰੁਗਾੜ ਕਰਕੇ ਬਹਿਣਾ ਵੈੜ ਨੇ।
ਇੱਕ ਵਾਰ ਲੋਕੇਸ਼ਨ ਤੇ ਬਾਈ ਮੋਬਾਈਲ ਨੰਬਰ ਦੁਬਾਰਾ ਬੋਲ ਦੀਂ, ਕਿਉਂਕਿ ਕਈ ਵਾਰੀ ਨਾ ਆਪਣੇ ਪੇਜ ਦੇ ਨਾਲ ਨਵੇਂ ਸੱਜਣ ਜੁੜਦੇ ਰਹਿੰਦੇ ਆ ਬਾਈ ਨਿੱਤ।
ਹਾਂਜੀ ਹਾਂਜੀ, ਪਿੰਡ ਹੈਗਾ ਆਪਣਾ ਬਰਗਾੜੀ ਵੀਰੇ, ਨਾਮ ਹੈਗਾ ਅਵਤਾਰ ਵੀਰੇ, ਨੰਬਰ ਹੈਗਾ 8847601402।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਸਾਰੇ ਨਗਾਂ ਦੇ ਵਿੱਚੋਂ ਜਿਹੜਾ ਨਗ ਵੀ ਪਸੰਦ ਆਉਂਦਾ, ਸਕਰੀਨਸ਼ਾਟ ਮਾਰ ਕੇ ਅਵਤਾਰ ਦੇ ਨਾਲ ਗੱਲਬਾਤ ਕਰਕੇ ਕੋਈ ਵੀ ਤਸੱਲੀ ਕਰਨੀ ਆ ਦੁੱਧ ਦੀ, ਸੂਏ ਦੀ ਜਾਂ ਜਿਹੜੀ ਵੀ ਕਰਨੀ ਆ, ਉਹ ਕਰਕੇ ਤੁਸੀਂ ਜਾਨਵਰ ਨੂੰ ਖਰੀਦ ਲੈਣਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ ਜੀ। ਧੰਨਵਾਦ।